ਗੱਡੀਆਂ ਨੂੰ ਰਾਹ ਹੀ ਨਹੀਂ ਇੱਥੇ ਆਉਂਦੇ ਪਏ, ਇੰਨੀ ਕੁ ਜ਼ਿਆਦਾ ਧੁੰਦ ਹੋਈ ਪਈ ਆ ਨਾ ਇਸ ਵੇਲੇ, ਬਹੁਤ ਜ਼ਿਆਦਾ। ਰਾਹ 'ਚ ਗੱਡੀਆਂ ਇੰਨੀਆਂ ਕਿ ਥੱਲੇ ਰੋਡ ਤੋਂ ਉਤਰੀਆਂ ਹੋਈਆਂ, ਸਾਡੇ ਵਾਲਿਆਂ ਨੇ ਪਤੰਦਰਾਂ ਨੇ ਮੂਹਰੇ ਲਾਹ ਲਈਆਂ ਥੱਲੇ ਗੱਡੀ ਹੁਣੇ। ਲਈ ਜਾਂਦੇ ਆ ਜਿਵੇਂ ਪਤਾ ਨਹੀਂ ਕੀ ਉੱਲੂ ਦੀਆਂ ਅੱਖਾਂ ਲੱਗੀਆਂ, ਕਿਵੇਂ ਦੇਖਦੇ ਆ। ਉਹ ਲਈ ਜਾਂਦਾ ਮੂਹਰਲਾ ਗੱਡੀ ਵਾਲਾ ਆਪਣਾ, ਉਹਦੇ ਸਹਾਰੇ ਸਾਰੀ ਲੇਨ ਚੱਲੀ ਜਾਂਦੀ ਆ। ਜਦੋਂ ਮੂਹਰੇ ਗੱਡੀ ਆਉਂਦੀ ਫੇਰ ਫਟਾਫਟ ਐਂ ਨੂੰ ਕਰਦੇ ਆ ਸਾਰੇ ਜਾਣੇ। ਇਹ ਤਾਂ ਪੱਟੀ ਦੇ ਸਹਾਰੇ, ਜਿਹਨੂੰ ਜਿੰਨੀ ਕੁ ਪੱਟੀ ਦਿਖਦੀ ਆ ਬਸ ਉਹਦੇ ਸਹਾਰੇ ਨੂੰ ਤੁਰੇ ਜਾਂਦੇ ਆ, ਤੁਰੇ ਜਾਂਦੇ ਆ ਸਾਰੇ। ਲੈ ਹੁਣ ਇੱਥੇ ਜਮਾਂ ਹੀ ਦਿਖਣਾ ਬੰਦ ਹੋ ਗਿਆ। ਉਹ ਕਦੇ ਐਂ ਨੂੰ ਕਰਦਾ ਗੱਡੀ ਵਾਲਾ, ਲੈ ਉਹਨੇ ਪੱਟੀ ਤੋਂ ਉੱਧਰਲੇ ਪਾਸੇ ਨੂੰ ਕਰ ਲਈ ਗੱਡੀ। ਉਹਨੂੰ ਪੱਟੀ ਨਹੀਂ ਦਿਖੀ, ਉਹ ਲਾਹੁਣ ਲੱਗੇ ਥੱਲੇ ਰੋਡ ਤੋਂ। ਧੁੰਦ ਹੈ ਹੀ ਬਹੁਤ ਜ਼ਿਆਦਾ ਅੱਜ ਨਾ, ਮਤਲਬ ਵੀ ਰਿਕਾਰਡ ਤੋੜ ਧੁੰਦ ਹੋਈ ਵੀ ਅੱਜ ਦੇ ਦਿਨ। ਐਵੇਂ ਹੀ ਮੈਂ ਵਲੌਗ ਬਣਾਉਣ ਲੱਗ ਗਿਆ, ਚੱਲ ਮਾਊਂਟ ਲੱਗਿਆ ਹੋਇਆ ਆਪਣੇ ਜਿਹੜਾ ਮੋਬਾਈਲ ਟੰਗਣ ਵਾਸਤੇ, ਨਹੀਂ ਤਾਂ ਹੱਥ 'ਚ ਫੜ ਕੇ ਤਾਂ ਕਿੱਥੇ ਵਲੌਗ ਬਣਨਾ ਸੀ। ਲੈ ਹੁਣ ਫੇਰ ਬ੍ਰੇਕ ਲੱਗ ਗਈ। ਗੱਡੀਆਂ ਸਪੀਡਾਂ ਮਤਲਬ 10, 9, 10, 9, 10, ਇਹ ਵੀ ਚਲੋ ਬਹੁਤ ਧੰਨ ਦਾ ਮੂਹਰਲਾ ਗੱਡੀ ਵਾਲਾ ਜਿਹੜਾ 9, 10 ਤੇ ਲਿਜਾਈ ਤਾਂ ਜਾਂਦਾ। ਨਹੀਂ ਤਾਂ ਐਂ ਸੀਗਾ ਇੱਕ ਜਗ੍ਹਾ ਤਾਂ ਬ੍ਰੇਕ ਇਹੋ ਜਿਹੀ ਲੱਗ ਗਈ ਸੀ, ਮੇਰਾ ਤਾਂ ਮਨ ਕਰਿਆ ਵੀ ਮੈਂ ਰੋਕ ਹੀ ਲਵਾਂ, ਛੱਡ ਪਰਾਂ ਭਰਾਵਾ, ਗੱਡੀ 'ਚ ਹੀ ਸੌਂ ਜਾਂਗੇ ਔਖੇ ਸੌਖੇ, ਵੀ ਇਹੋ ਜਿਹੀ ਧੁੰਦ 'ਚ ਜਾਣਾ ਨਹੀਂ ਕਿਤੇ। ਉਹ ਇੱਕਦਮ ਇੱਕਦਮ ਖਿੱਚ ਲੈਂਦਾ, ਜਿੱਥੇ ਉਹਨੂੰ ਪੱਟੀ ਦਿਖਦੀ ਹੈ ਇੱਕਦਮ ਖਿੱਚ ਲੈਂਦਾ ਗੱਡੀ ਨੂੰ। ਬਾਅਦ 'ਚ ਰੋਕ ਕੇ ਬੰਦਾ ਵੀ ਮਿਲਾਉਂਦੇ ਆ ਤੁਹਾਨੂੰ। ਇੱਕ ਆਹ ਗੱਡੀ ਵਾਲਾ ਥੋੜ੍ਹਾ ਜਿਹਾ ਦੇਖੋ ਗਲਤ ਕਰਦਾ ਪਿਆ ਕੰਮ, ਜਮਾਂ ਉਹਦੇ ਉੱਤੇ ਚੜ੍ਹੀ ਜਾਂਦਾ। ਵੀ ਜੇ ਕਿਤੇ ਉਹਨੇ ਥੱਲੇ ਲਾਹੀ, ਤੈਨੂੰ ਵੀ ਨਾਲ ਲਹਿਣਾ ਪੈਣਾ ਥੱਲੇ। ਧੁੰਦ ਕਾਹਦਾ, ਐਂ ਲੱਗਦਾ ਜਿਵੇਂ ਬੱਦਲਾਂ 'ਚ ਹੀ ਗੱਡੀ ਚੱਲਦੀ ਹੁੰਦੀ ਹੈ। ਬੱਦਲ ਹੀ ਬੱਦਲ ਹੋਇਆ ਵਾ ਬਸ ਸਾਰੇ ਪਾਸੇ, ਬੱਦਲਾਂ 'ਚ ਹੀ ਗੱਡੀ ਲਈ ਫਿਰਦੇ ਆ। ਨਹੀਂ ਤਾਂ ਮੋਬਾਇਲ ਦੇ ਵਿੱਚ ਆਪਾਂ ਨੂੰ ਨੀਚੇ ਰੋਡ ਜਿਹੜੀ ਆ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ। ਅੱਜ ਇਹ ਹਾਲ ਆ ਕਿ ਮੋਬਾਇਲ 'ਚ ਵੀ ਜਿਹੜੀ ਆ ਰੋਡ ਆ ਨਜ਼ਰ ਨਹੀਂ ਆਉਂਦੀ ਪਈ, ਇਹ ਹਾਲ ਆ। ਮੂਹਰੇ ਗੱਡੀ ਆਉਂਦੀ ਹੈ, ਫੇਰ ਐਂ ਨੂੰ ਕਰਦੇ, ਫੇਰ ਪੱਟੀ ਜਿਹੀ ਮਾੜੀ ਨਜ਼ਰ ਆਉਂਦੀ, ਫੇਰ ਐਂ ਨੂੰ ਕਰ ਲੈਂਦੇ ਗੱਡੀ, ਨਹੀਂ ਤਾਂ ਰੋਡ ਦੇ ਵਿਚਾਲੇ ਹੀ ਲਈ ਫਿਰਦੇ ਆ ਸਾਰੇ ਜਾਣੇ। ਇਹ ਤਾਂ ਜੇ ਥੋੜ੍ਹਾ ਕਸਬਾ ਆ ਗਿਆ ਜਿੱਥੇ ਮਤਲਬ ਫਿਲੌਰ ਆ ਗਿਆ, ਜਿੱਥੋਂ ਕਹਿ ਲਓ ਵੀ ਥੋੜ੍ਹਾ ਥੋੜ੍ਹਾ ਸਾਈਡਾਂ ਤੋਂ ਵੀ ਲਾਈਟ ਪੈਂਦੀ ਆ ਤਾਂ ਰੋਡ ਦਿਖਣ ਲੱਗ ਗਈ। ਨਹੀਂ ਤਾਂ ਪਿੱਛੇ ਤਾਂ ਮੈਂ ਵੀ ਵਲੌਗ ਚਾਲੂ ਨਹੀਂ ਸੀ ਕੀਤਾ, ਡਰਦੇ ਮਾਰੇ ਨਹੀਂ ਵੀ ਡਰ ਇੰਨਾ ਲੱਗਦਾ ਸੀ ਵੀ ਰੋਡ ਤੋਂ ਕਿਤੇ ਗੱਡੀ ਥੱਲੇ ਨਾ ਲਹਿ ਜਾਵੇ। ਹੁਣ ਜਾ ਕੇ ਮਾੜੀ ਮੋਟੀ ਰੋਡ ਜਿਹੜੀ ਇੱਥੇ ਹੋਣ ਲੱਗੀ ਆ ਥੱਲੇ, ਨਹੀਂ ਤਾਂ ਰੋਡ ਦਿਖਦੀ ਨਹੀਂ ਸੀਗੀ ਥੱਲੇ।
ਪਿੱਛੇ ਐਕਸੀਡੈਂਟ ਇੰਨੇ ਹੋਏ ਸੀ, ਉਦੋਂ ਚਲੋ ਵੀਡੀਓ ਬਣਾਉਣ ਦਾ ਟਾਈਮ ਲੱਗਾ, ਪਿੱਛੇ ਐਕਸੀਡੈਂਟ ਬਹੁਤ ਜ਼ਿਆਦਾ ਹੋਏ ਵੇ ਸੀ। ਗੱਡੀਆਂ ਲੋਕੀ ਥੱਲੇ ਲਾਹ ਕੇ ਖੜ੍ਹੇ ਆ, ਕਈਆਂ ਨੇ ਗੱਡੀਆਂ ਹੀ ਖਾਲ 'ਚ ਲਾ ਲਈਆਂ ਨੀਚੇ। ਹਜੇ ਸ਼ਹਿਰ ਦਾ ਹਾਲ ਆ ਜੀ, ਸ਼ਹਿਰ ਦੇ ਵਿੱਚ ਇੰਨੀ ਧੁੰਦ ਆ ਤੇ ਮਤਲਬ ਤੁਸੀਂ ਇਹ ਦੇਖ ਲਓ ਪਿੰਡਾਂ ਵਾਲੀ ਰੋਡ 'ਤੇ ਕੀ ਹਾਲ ਹੋਊ।
In 300 meters, turn right onto Major District Road 48.
ਸ਼ਹਿਰ 'ਚ ਆਹ ਹਾਲ ਆ ਵੀ ਸ਼ਹਿਰ ਦੇ ਵਿੱਚ ਪੂਰੇ ਮਤਲਬ ਜਿੱਥੇ ਲਾਈਟਾਂ ਸਾਰੇ ਪਾਸੇ ਪੈਂਦੀਆਂ ਉੱਥੇ ਧੁੰਦ ਇੰਨੀ ਆ। ਉਹ ਲੈ ਗਿਆ ਗੱਡੀ ਵਾਲਾ ਗਾਹਾਂ ਕੱਢ ਕੇ, ਉਹਨੂੰ ਲਾਉਣੀ ਤਾਂ ਉਹਨੂੰ ਬ੍ਰੇਕ ਪੈਣੀ ਆ। ਉਹ ਆਪਣੀ ਚੌੜ ਦੇ ਵਿੱਚ ਲੈ ਗਿਆ ਵੀ ਮੈਂ ਲੈ ਜੂੰ ਕੱਢ ਕੇ ਕਿਤੇ ਗਾਹਾਂ ਗੱਡੀ। ਤੇ ਅੱਗੇ
Turn right onto Major District Road 48.
ਹਾਂ, ਮੁੜਦੇ ਮੁੜਦੇ ਕੋਈ ਨਹੀਂ। ਇੱਕ ਸਾਡਾ ਗੂਗਲ ਮੈਪ ਵਾਲੀ ਵੀ ਬੀਬੀ ਵਿੱਚੇ ਬੋਲੀ ਜਾਂਦੀ ਆ। ਹੁਣ ਦੇਖੋ ਉਹਨੂੰ ਰਾਹ ਦਿਖਣਾ ਬੰਦ ਹੋ ਗਿਆ ਫੇਰ। ਮੋੜ ਰਿਹਾ ਅੰਦਾਜ਼ੇ ਜਿਹੇ ਨਾਲ। ਖੜ੍ਹ ਜਾ ਭਰਾਵਾ, ਤੂੰ ਵਿੱਚ ਨੂੰ ਫਸਾਉਣਾ ਲਿਆ ਕੇ।
In 800 meters, merge with National Highway 44.
ਧੁੰਦ ਹੈ ਹੀ ਬਹੁਤ ਜ਼ਿਆਦਾ। ਬੜੀ ਲਾਈਫ 'ਚ ਗੱਡੀ ਚਲਾਈ ਆ, ਪਰ ਇੰਨੀ ਜ਼ਿਆਦਾ ਧੁੰਦ ਅੱਜ ਤੱਕ ਮਤਲਬ ਮੈਂ ਆਪਣੀ ਲਾਈਫ ਦੇ ਵਿੱਚ ਦੇਖੀ ਨਹੀਂ ਹੈਗੀ ਵੀ ਇੰਨੀ ਜ਼ਿਆਦਾ ਧੁੰਦ ਵੀ ਜਿੱਥੇ ਰੋਡ ਨਾ ਨਜ਼ਰ ਆਉਂਦੀ ਹੋਵੇ ਥੱਲੇ। ਹੁਣ ਮੋਬਾਇਲ ਦੇ ਵਿੱਚ ਕਿਤੇ ਮਾੜੀ ਮੋਟੀ ਫਿਰ ਵੀ ਨਜ਼ਰ ਆ ਜਾਂਦੀ ਆ, ਮੋਬਾਇਲ ਤਾਂ ਹੀ ਔਨ ਕਰਿਆ ਹੋਇਆ ਵਾ। ਲਓ ਜੀ, ਇਹ ਤਾਂ ਚੱਲੇ ਉੱਧਰ ਨੂੰ, ਅਸੀਂ ਤਾਂ ਮੁੜਨਾ ਐ ਨੂੰ। ਚਲੋ ਜੀ, ਮੋੜ ਲਈ, ਮੋੜ ਲਈ ਗੱਡੀ। ਆਹ ਬਾਈ ਦੇ ਸਹਾਰੇ ਹੀ ਜਾਈ ਜਾਵਾਂਗੇ, ਸੌਖੇ ਰਵਾਂਗੇ। ਰੋਡ 'ਤੇ ਆ ਕੇ ਖੌਰੇ ਸ਼ਾਇਦ ਰੋਡ 'ਤੇ ਆ ਕੇ ਧੁੰਦ ਥੋੜ੍ਹੀ ਜਿਹੀ ਘੱਟ ਜਾਵੇ। ਬਾਈ ਥੰਬਸ ਅਪ ਕਰਦਾ ਵੀ ਲੈ ਲਿਆ ਆਂਦਾ ਰੋਡ 'ਤੇ ਖਿੱਚ ਕੇ। ਨਹੀਂ ਤਾਂ ਇਹ ਤਾਂ ਪਿੱਛੇ ਗੱਡੀਆਂ ਜਿੰਨੀ ਲਾਈਨ ਆ ਨਾ, ਮਤਲਬ ਸਾਰੇ ਉਮੀਦ ਜਿਹੀ ਛੱਡੀ ਬੈਠੇ ਸੀਗੇ। ਹੁਣ ਵੀ ਹੈ ਤਾਂ ਰੋਡ 'ਤੇ ਮੇਨ ਹਾਈਵੇ 'ਤੇ ਵੀ ਇਹੀ ਹਾਲ ਆ, ਪਰ ਠੀਕ ਆ, ਫਿਰ ਵੀ ਲਈ ਜਾਂਦੇ ਲੋਕੀ ਬੱਸਾਂ ਬੁੱਸਾਂ ਵਾਲੇ। ਨਹੀਂ ਹਟਦੇ ਲੋਕੀ। ਆਹ ਦੇਖ ਲਓ, ਇੱਕ ਹੋਰ ਆਇਆ ਕਾਹਲਾ ਪਿੱਛੇ ਲੈ, ਉਹੀ ਆ ਗਿਆ। ਪਹਿਲਾਂ ਉੱਧਰ ਨੂੰ ਲੰਘ ਗਿਆ ਸੀਗਾ, ਹੁਣ ਫੇਰ ਐਂ ਨੂੰ ਆ ਗਿਆ। ਉਹ ਕਹਿੰਦਾ ਮੈਂ ਹੀ ਕਾਹਲਾ, ਮੈਂ ਲੈ ਜੂੰ ਕੱਢ ਕੇ।